ਜ਼ਿਲ੍ਹਾ ਸ਼ਿਰੀ ਮੁਖਤਸਰ ਸਾਹਿਬ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਹਨੀ ਟ੍ਰੈਪ ਰਾਹੀਂ ਵਸੂਲੀ ਕਰ ਰਏ ਗੈਂਗ ਦਾ ਪਰਦਾਫਾਸ਼ 6 ਮੈਂਬਰ ਗ੍ਰਿਫਤਾਰ ਬਿਲਕੁਲ ਜੀ ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪਿਛਲੇ ਜੇ ਦਿਨਾਂ ਦੇ ਵਿੱਚ ਸਾਨੂੰ ਕੰਪਲੇਂਟਸ ਵੀ ਰੈਗੂਲਰ ਮਿਲ ਰਹੀਆਂ ਸੀ ਤੇ ਇੱਕ ਕੰਪਲੇਨੈਂਟ ਸੀ ਗੁਰਪ੍ਰੀਤ ਸਿੰਘ ਉਹਦੇ ਵੱਲੋਂ ਕੰਪਲੇਨਟ ਕੀਤੀ ਗਈ ਕਿ ਇੱਕ ਹਨੀ ਟ੍ਰੈਪ ਲਾ ਕੇ ਸਦਰ ਮੁਖਸਰ ਦੇ ਏਰੀਆ ਦੇ ਵਿੱਚ ਕੁਝ ਲੋਕ ਆ ਜਿਹੜੇ ਗੈਂਗ ਚਲਾ ਰਹੇ ਆ ਤੇ ਭੋਲੇ ਭਾਲੇ ਲੋਕਾਂ ਤੋਂ ਵਸੂਲੀ ਕਰ ਰਹੇ ਸੋ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਖਸਰ ਸਾਹਿਬ ਉਹਨਾਂ ਦੇ ਵੱਲੋਂ ਸਾਨੂੰ ਜਿਹੜੀ ਸੁਪਰਵਾਈਜ਼ਨ ਦਿੱਤੀ ਗਈ ਤੇ ਉਹਦੇ ਵਿੱਚ ਤਹਿਤ ਸੀਆਈਏ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਵਿੱਚ ਪੂਰਾ ਜਿਹੜਾ ਗੈਂਗ ਹੈ ਉਹਨੂੰ ਬਰਸਟ ਕੀਤਾ ਗਿਆ ਤੇ ਉਹਦੇ 8 ਮੈਂਬਰਸ ਦੇ ਖਿਲਾਫ ਪਰਚਾ ਦੇ ਕੇ ਤੇ ਅਸੀਂ 6 ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ ਦੇਖੋ ਜੀ ਇਹਦੇ ਵਿੱਚ ਕੋਈ ਮਤਲਬ ਜਿਹੜਾ ਮੋਡਸ ਆਫ ਅਪ੍ਰੈਂਡੀ ਸੀ ਉਹ ਸਿੰਗਲ ਨਹੀਂ ਸੀ ਬਟ ਡਿਫਰੈਂਟ ਜਿਹਾ ਸੀ ਕਿਸੇ ਦੇ ਵਿੱਚ ਥਰੂ ਫੋਨ ਦੇ ਵਿੱਚ ਵਿਕਟਿਮ ਨੂੰ ਇਹਨਾਂ ਨੇ ਫਸਾ ਲਿਆ ਜਾਂ ਕਿਸੇ ਦੇ ਵਿੱਚ ਕੀ ਹੈ ਡਾਇਰੈਕਟਲੀ ਅਪਰੋਚ ਕਰਕੇ ਫਸਾ ਲਿਆ ਤੇ ਜਿਹੜੇ ਇਹਦੇ ਗੈਂਗ ਮੈਂਬਰ ਸੀਗੇ ਕੁਝ ਕੁ ਬੰਦਿਆਂ ਨੂੰ ਉਹ ਵੀ ਵਿਕਟਿਮਾਈਜ਼ ਬਣਾਉਂਦੇ ਸੀਗੇ ਇਸ ਤਰ੍ਹਾਂ ਹਨੀ ਟ੍ਰੈਪ ਕਰਕੇ ਉਹ ਬੰਦਿਆਂ ਨੂੰ ਲੈ ਕੇ ਆਉਂਦੇ ਸੀ ਉਸ ਤੋਂ ਬਾਅਦ ਕੀ ਹੈ ਉਹਨਾਂ ਦੀ ਇਤਰਾਜ਼ਯੋਗ ਵੀਡੀਓਜ਼ ਜਾਂ ਫੋਟੋਜ਼ ਲੈ ਲਈ ਜਾਂਦੀ ਸੀ ਤੇ ਉਸੇ ਬੇਸਿਸ ਤੇ ਫਿਰ ਲਗਾਤਾਰ ਬਲੈਕਮੇਲ ਕੀਤਾ ਜਾਂਦਾ ਸੀ ਜੋ ਵੀ ਮਨੀ ਐਕਸਟਰੋਟ ਕੀਤੀ ਗਈ ਕਿਸੇ ਤੋਂ ਹਜ਼ਾਰਾਂ ਦੇ ਵਿੱਚ ਹੈ ਕਿਸੇ ਤੋਂ ਵੱਡੇ ਅਮਾਉਂਟਸ ਦੇ ਵਿੱਚ ਵੀ ਐਕਸਟਰੋਟ ਕੀਤੀ ਗਈ ਹੈ ਮਨੀ ਜੀ ਸਾਰੇ ਕ੍ਰਿਮੀਨਲਸ ਦੇ ਵਿੱਚ ਤਾਂ ਮੁਕਦਮੇ ਦਰਜ ਨਹੀਂ ਹੈ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਕ ਦੋਸ਼ੀ ਹਰਜਿੰਦਰ ਸਿੰਘ ਇਹਦੇ ਖਿਲਾਫ ਦੋ ਮੁਕਦਮੇ ਦਰਜ ਹੈ ਔਰ ਇੱਕ ਗੋਰਾ ਸਿੰਘ ਉਹਦੇ ਖਿਲਾਫ ਮੁਕਤਮਾ ਦਰਜ ਹੈ ਔਰ ਇੱਕ ਇਹਦੇ ਵਿੱਚ ਸੰਦੀਪ ਕੌਰ ਸੀ ਇਹਦੇ ਤੇ ਦੋ ਮੁਕਦਮੇ ਦਰਜ ਹੈ ਔਰ ਇੱਕ ਮੁਕਦਮੇ ਦੇ ਵਿੱਚ ਆਲਰੇਡੀ ਪੀਓਵੀ ਡਿclareਡ ਸੀ ਜੀ ਕਿ ਚਲਾਰੀ ਸੀ ਦਾ ਦੇਖੋ ਜੀ ਜੀ ਫਿਲਹਾਲ ਪ੍ਰਾਈਮਰ ਫਾਈਸਾਈ ਜੋ ਹੈ ਤਿੰਨ ਲੇਡੀਜ਼ ਦਾ ਨਾਮ ਸਾਹਮਣੇ ਆਇਆ ਤੇ ਪੰਜ ਜੈਂਟਸ ਦਾ ਔਰ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਅੱਗੇ ਲਿੰਕੇਜ ਜਿਹੜੀਆਂ ਜੁੜਦੀਆਂ ਉਹ ਕਿੰਨੇਕ ਮੈਂਬਰਸ ਨਿਕਲ ਕੇ ਆਉਂਦੇ ਆ ਜੀ